ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਸ਼ੋਰੂਮ Matti Showroom Bareta 'ਚ ਜੀ। ਲੈ ਕੇ ਹਾਜ਼ਰ ਹੋਏ ਅੱਜ ਤੁਹਾਡੇ ਲਈ ਬਿਲਕੁਲ ਨਵੀਂ ਆਈਟਮ, ਨਵੇਂ ਕਲਰ ਮੈਚਿੰਗ ਨਾਲ। ਰੇਟ ਬਹੁਤ ਘੱਟ ਆਣਗੇ ਜੀ। ਵਰਕ ਪੂਰਾ ਹੈਵੀ ਹੈ, ਦੁਪੱਟੇ ਫੋਰ ਸਾਈਡ ਹੈ ਜੀ। ਆਈਟਮ ਬਹੁਤ ਸੋਹਣੀ ਹੈ ਜੀ। ਇੱਕ ਵਾਰੀ ਤੁਹਾਨੂੰ ਕਲਰ ਮੈਚਿੰਗ ਦਿਖਾ ਦਈਏ ਕੈਮਰਾ ਕੋਲ ਕਰਕੇ ਜੀ, ਫਿਰ ਤੁਹਾਨੂੰ ਪੀਸ ਓਪਨ ਕਰਕੇ ਦਿਖਾਵਾਂਗੇ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀ ਰਹਿਣ। ਦੇਖੋ ਜੀ, ਕਲਰ ਮੈਚਿੰਗ ਬਿਲਕੁਲ ਨਵੀਂ। ਇੱਕ ਪੀਸ ਤੁਸੀਂ ਓਪਨ ਕਰਕੇ ਦਿਖਾਓ ਜੀ, ਇੱਕ ਡਾਰਕ ਕਲਰ ਦਾ, ਇੱਕ ਲਾਈਟ ਕਲਰ ਦਾ ਦਿਖਾਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ, ਤਾਂ ਜੋ ਤੁਹਾਡੇ ਲਈ ਅਸੀਂ ਨਵੀਂ ਤੋਂ ਨਵੀਂ ਵੈਰਾਈਟੀ ਘੱਟ ਰੇਟਾਂ ਦੇ ਵਿੱਚ ਲੈ ਕੇ ਆ ਸਕੀਏ। ਦੇਖੋ ਜੀ, ਕਲਰ ਮੈਚਿੰਗ ਬਿਲਕੁਲ ਨਵੀਂ, ਰੇਟ ਇਸ ਦਾ ਬਹੁਤ ਘੱਟ ਆਣਾ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਇਸ ਦਾ ਰੇਟ ਬਹੁਤ ਘੱਟ ਹੈ ਜੀ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ ਰੇਟ ਸੁਣਨ ਲਈ। ਦੇਖੋ ਜੀ, ਬਿਲਕੁਲ ਨਵਾਂ ਫੈਬਰਿਕ ਹੈ ਜੀ।
ਡਿਜ਼ਾਈਨਿੰਗ ਵੀ ਦੇਖ ਸਕਦੇ ਹੋ, ਬਿਲਕੁਲ ਨਵੀਂ ਹੈ। ਫੋਰ ਸਾਈਡ ਬਾਰਡਰ ਦੁਪੱਟਾ ਜੀ, ਰੰਗਾ ਮੈਚਿੰਗ ਬਿਲਕੁਲ ਨਵੀਂ, ਰੇਟ ਇਸ ਦਾ ਬਹੁਤ ਘੱਟ ਹੈ ਜੀ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਕਲਰ ਮੈਚਿੰਗ ਬਿਲਕੁਲ ਨਵੀਂ। ਪੀਸ ਤੁਹਾਨੂੰ ਇੱਕ ਹੋਰ ਓਪਨ ਕਰਕੇ ਦਿਖਾਉਣ ਲੱਗਿਆ। ਲਾਈਟ ਕਲਰ ਚਾਰਟ ਵੀ ਇਸ ਦੇ ਵਿੱਚ ਹੀ, ਰੇਟ ਸੇਮ ਹੀ ਰਹੇਗਾ ਦੋਨਾਂ ਦਾ ਜੀ। ਫੈਬਰਿਕ ਬਿਲਕੁਲ ਨਵਾਂ ਜੀ, ਦੇਖ ਸਕਦੇ ਹੋ ਤੁਸੀਂ ਜੀ, ਬਹੁਤ ਹੀ ਸੋਹਣੀ ਆਈਟਮ ਹੈ। ਦੇਖੋ ਜੀ, ਬਹੁਤ ਸੋਹਣੀ ਆਈਟਮ ਹੈ ਜੀ। ਇਸ ਦਾ ਰੇਟ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਸਿਰਫ 750 ਰੁਪਏ ਆਏਗਾ ਜੀ। ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਸੂਟ ਹੈ ਜੀ। ਰੇਟ ਇਸ ਦਾ ਸਿਰਫ 750 ਰੁਪਏ ਜੀ। ਡਿਜ਼ਾਈਨਿੰਗ ਬਿਲਕੁਲ ਨਵੀਂ, ਬਿਲਕੁਲ ਸਾਫ਼ ਸੁਥਰਾ ਕੰਮ ਕੀਤਾ ਹੋਇਆ ਜੀ। ਦੇਣ ਲੈਣ ਲਈ, ਵਿਆਹ ਸ਼ਾਦੀ ਲਈ ਬਹੁਤ ਸੋਹਣੇ ਸੂਟ ਨੇ ਜੀ। ਰੇਟ ਇਸ ਦਾ 750 ਰੁਪਏ ਆਏਗਾ ਸਿਰਫ ਜੀ। ਦੇਖ ਸਕਦੇ ਹੋ, ਬਿਲਕੁਲ ਨਵੇਂ ਕਲਰ ਕੰਬੀਨੇਸ਼ਨ ਹੈ ਜੀ। ਸਿਰਫ 750 ਰੁਪਏ ਦਾ ਸੂਟ ਹੈ ਜੀ। ਲਾਈਟ ਐਂਡ ਡਾਰਕ ਕਲਰ, ਦੋ ਕਲਰ ਚਾਰਟ ਨੇ ਜੀ ਇਹਦੇ ਵਿੱਚ। ਦੇਖੋ ਜੀ, ਇੱਕ ਵਾਰ ਦੁਬਾਰਾ ਦਿਖਾਉਣ ਲੱਗਿਆ ਤੁਹਾਨੂੰ ਜੀ। ਸਾਰੇ ਕਲਰ ਤੇ ਤੁਸੀਂ ਨਿਗਾਹ ਮਾਰ ਲਓ ਜੀ। ਦੇਖੋ ਜੀ, latest colour combination only available at Matti Showroom Bareta. ਦੇਖੋ ਜੀ, ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਸੋਹਣੇ। ਦੇਖੋ ਜੀ, ਦੁਪੱਟੇ ਵੀ ਇਹਨਾਂ ਨਾਲ ਪੂਰੇ ਸੋਹਣੇ ਨੇ ਜੀ। ਕੱਪੜੇ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ। ਅਗਰ ਤੁਸੀਂ ਇਹ ਸੂਟ ਆਪਣਾ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ। ਸਕਰੀਨ ਤੇ ਦਿੱਤੇ ਨੰਬਰ ਤੇ ਇਸ ਦਾ ਸਕਰੀਨਸ਼ਾਟ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸੂਟਾਂ ਦੀ ਹੋਰ ਨਵੀਂ ਨਵੀਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ ਜੀ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ। ਬਾਕੀ ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਸੂਟਾਂ ਨਾਲ, ਨਵੀਂ ਡਿਜ਼ਾਈਨਿੰਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।